ਲੋਹੜੀ ਦਾ ਤਿਉਹਾਰ ਜੋ ਹਰ ਸਾਲ ਲੋਕਾਂ ਦੇ ਵੱਲੋਂ ਬੜੇ ਹੀ ਚਾਵਾਂ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਕਿਤੇ ਗਿੱਧਾ ਭੰਗੜਾ ਪਾਇਆ ਜਾਂਦਾ ਹੈ ਤੇ ਕਿਤੇ ਬੋਲੀਆਂ ਪਾਈਆਂ ਜਾਂਦੀਆਂ ਨੇ ਅਤੇ ਨੌਜਵਾਨਾਂ ਦੇ ਵੱਲੋਂ ਖਾਸ ਕਰਕੇ ਪਤੰਗਬਾਜ਼ੀ ਕਰਕੇ ਇਸ ਤਿਉਹਾਰ ਤੇ ਹੋਰ ਵੀ ਰੌਣਕਾਂ ਲਗਾ ਦਿੱਤੀਆਂ ਜਾਂਦੀਆਂ ਨੇ। ਪਰ ਇਸ ਵਾਰ ਲੋਹੜੀ ਦੇ ਤਿਉਹਾਰ ਤੇ ਬਟਾਲਾ ਤੋਂ ਇੱਕ ਨੌਜਵਾਨ ਨੇ ਬੜਾ ਹੀ ਅਨੋਖਾ ਕਾਰਾ ਕਰ ਦਿੱਤਾ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪਤੰਗ ਨੂੰ ਲੈ ਕੇ ਉਸਨੇ ਇੱਕ ਅਜਿਹੀ ਪਤੰਗ ਬਣਾਈ ਹੈ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਇਸ ਨੌਜਵਾਨ ਨੇ ਸ਼ਾਇਦ ਹੀ ਪਹਿਲਾਂ ਕਿਸੇ ਨੇ ਅਜਿਹੀ ਪਤੰਗ ਦੇਖੀ ਹੋਏਗੀ। ਤੇ ਜਦੋਂ ਇਸ ਬਾਰੇ ਨੌਜਵਾਨ ਦੇ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਉਸਨੇ ਕਿਹਾ ਕਿ ਲੋਹੜੀ ਵਾਲੇ ਦਿਨ ਹੀ ਇਸ ਪਤੰਗ ਨੂੰ ਆਸਮਾਨ ਦੇ ਵਿੱਚ ਚੜਾਈ ਜਾਵੇਗੀ। ਪਰ ਜਦੋਂ ਮਾਂਝੀ ਬਾਰੇ ਗੱਲ ਕੀਤੀ ਤਾਂ ਉਸਦੇ ਵੱਖਰੇ ਹੀ ਬੋਲ ਸੀ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਆਖਿਰ ਉਸਨੇ ਮਾਂਝੀ ਬਾਰੇ ਕਿਹੜੀ ਗੱਲ ਕਹੀ ਅਤੇ ਇਸ ਤਰ੍ਹਾਂ ਦੀ ਜਿਹੜੀ ਅਨੋਖੀ ਪਤੰਗ ਬਣਾਈ ਹੈ, ਉਹ ਖਿਆਲ ਉਸ ਨੌਜਵਾਨ ਦੇ ਦਿਮਾਗ ਦੇ ਵਿੱਚ ਕਿੱਥੋਂ ਆਇਆ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਾਜਕੁਮਾਰ ਰਾਜਾ ਬਟਾਲਾ।
ਸਰ, ਇਹ ਪਤੰਗ ਕਿੰਨੇ ਫੁੱਟ ਦੀ ਹੈ?
ਪਤੰਗ ਹੈਗੀ ਜੀ 8 ਫੁੱਟ ਬਾਏ 6 ਫੁੱਟ ਦੀ।
ਕੀ ਖਾਸੀਅਤ ਹੈ ਇਹਦੇ 'ਚ?
ਖਾਸੀਅਤ ਇਹ ਜੀ ਬਾਂਸ ਦੀ ਬਣੀ ਪਤੰਗ ਆ, ਫੁੱਲ ਬਾਂਸ ਦੀ ਬਣੀ। ਹਿੰਦੁਸਤਾਨ 'ਚ ਇਹੋ ਜਿਹੀਆਂ ਚੀਜ਼ਾਂ ਬਣਾ ਸਕਦਾ ਮਹਾਰਾਜ। ਔਰ ਬੇਜੋੜ ਪਤੰਗ ਇਹਦੇ 'ਚ ਕੋਈ ਵੀ ਜੋੜ ਨਹੀਂ ਇਹਦੇ ਕਾਗਜ਼ 'ਚ।
ਕਿੰਨਾ ਟਾਈਮ ਲੱਗਾ ਇਹਨੂੰ ਬਣਾਉਣ ਤੇ?
ਇਹਨੂੰ ਮਹਾਰਾਜ 6 ਦਿਨ ਲੱਗੇ ਜੇ ਇੱਕ ਪਤੰਗ ਨੂੰ ਬਣਾਉਣ 'ਚ।
ਪਤੰਗਾਂ ਬਣਾਉਂਦੇ ਸੀ ਵੀ ਬਹੁਤ ਬਹੁਤ ਵੱਡੀਆਂ ਦਿਖਾਉਂਦੇ ਸੀ ਵੀ ਆਪਾਂ ਉਡਾਉਂਦੇ ਪਏ ਹਾਂ। ਆਪਣੇ ਬਟਾਲੇ 'ਚ ਬਣਾ ਕੇ ਦਿਖਾ ਦਿੱਤੀ ਤੁਸੀਂ।
ਮਹਾਰਾਜ ਬਣਾਈ ਆ, ਤੁਹਾਡੇ ਸਾਹਮਣੇ ਆ ਜੀ, ਇਹ ਮੁਜੱਸਮਾ ਤੁਹਾਡੇ ਸਾਹਮਣੇ ਆ, ਦੇਖ ਲਓ। ਔਰ ਸਿਰਫ ਬਣਾਈ ਨਹੀਂ, ਇਹਨੂੰ ਉਡਾਵਾਂਗੇ ਵੀ।
ਆਪਣੇ ਵਾਸਤੇ ਬਣਾਈ ਕਿ ਵੇਚਣ ਵਾਸਤੇ ਬਣੀ?
ਇਹ ਆਪਣੇ ਆਪ ਤੇ ਬਣਾਈ ਹੈ ਮਹਾਰਾਜ।
ਹੋਰ ਵੀ ਇਦਾਂ ਦੀ ਬਣਾਈਆਂ ਤੁਸੀਂ?
ਉਹ ਇਸ ਤੋਂ ਛੋਟੀਆਂ ਥੋੜੀਆਂ,
ਇੱਕੋ ਹੀ ਇਹ ਪਤੰਗ ਹੀ ਵੱਡੀ ਬਣਾਈ ਹੈ।
ਇਹ ਸਿਰਫ ਇੱਕੋ ਸਿੰਪਲ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਾਹਿਲ ਹੈ ਜੀ।
ਸਰ, ਜਿਹੜੀ ਪਤੰਗ ਆ, ਇਦਾਂ ਦੀਆਂ ਪਤੰਗਾਂ ਅੱਜ ਬਟਾਲਾ 'ਚ ਬਣ ਗਈ ਹੈ।
ਹਾਂਜੀ ਹਾਂਜੀ। ਭਾਜੀ ਦੇਖੋ ਜੀ, ਬਟਾਲੇ 'ਚ ਹਰ ਇੱਕ ਚੀਜ਼ ਬਣਦੀ ਏ। ਜਿੰਨਾ ਸ਼ੌਂਕ ਲੱਗਦਾ ਮੈਨੂੰ ਬਟਾਲੇ ਦੇ ਵਿੱਚ ਆ, ਓਨਾ ਕਿਸੇ ਹੋਰ ਸ਼ਹਿਰ ਦੇ ਵਿੱਚ ਨਹੀਂ ਹੈਗਾ। ਲੋਕੀ ਦੂਰੋਂ ਦੂਰੋਂ ਆਪਣੇ ਰਿਸ਼ਤੇਦਾਰ ਆਉਂਦੇ ਨੇ ਇੱਥੇ ਲੋਹੜੀ ਦੇ, ਸਪੈਸ਼ਲ ਲੋਹੜੀ ਦੇ ਆਉਂਦੇ ਨੇ ਮਨਾਉਣ ਵਾਸਤੇ, ਤਿਉਹਾਰ ਵੇਖਣ ਵਾਸਤੇ ਆਉਂਦੇ ਨੇ। ਜਿੰਨੀ ਪਤੰਗਬਾਜ਼ੀ ਇੱਥੇ ਹੁੰਦੀ ਹੈ, ਮੈਨੂੰ ਲੱਗਦਾ ਕਿਤੇ ਹੁੰਦੀ ਹੋਏਗੀ।
ਇਹ ਚੜ੍ਹਾਈ ਕਿੱਦਾਂ ਜਾਊਗੀ ਏਡੀ ਵੱਡੀ?
ਇਹ ਜੀ ਚੜ੍ਹਾਈ ਜਾਏਗੀ, ਮਾਂਝੇ ਦੇ ਡੋਰ ਤੇ ਚੜ੍ਹਾਈ ਜਾਏਗੀ। ਠੀਕ ਹੈ ਜੀ, ਸਪੈਸ਼ਲ ਡੋਰ ਆ, 16 ਤਾਰ ਦੀ ਡੋਰ ਹੁੰਦੀ ਹੈ।
ਸਪੈਸ਼ਲ ਡੋਰ ਮੰਗਾਈ।
ਘੱਟੋ ਘੱਟ ਦੋ ਦੋ ਤਿੰਨ ਚਰਖੜੀਆਂ ਨੂੰ ਲੱਗਣਗੀਆਂ, ਉਹਦੇ ਤੇ ਚੜ੍ਹਾਈ ਜਾਏਗੀ ਜੀ।
ਬਟਾਲਾ ਤੋਂ ਲੱਕੀ ਦੀ ਰਿਪੋਰਟ, SMZ news.